ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਫੇਰ ਤੁਹਾਡੇ ਵਾਸਤੇ ਆਪਾਂ ਟਰੈਕਟਰ ਲੈ ਕੇ ਆਏ ਦੋ ਨਗੀਨਾ ਜਮਾਂ ਸ਼ੀਸ਼ਾ, ਸੱਤ ਸੌ ਪੈਂਤੀ, ਦੋ ਹਜ਼ਾਰ ਮਾਡਲ, ਛੇ ਹਜ਼ਾਰ ਘੰਟਾ ਚੱਲਿਆ, ਰੀਜਨਲ, ਪਹਿਲੇ ਨਾਂ, ਫਸਟ ਪਾਰਟੀ ਦੇ ਨਾਮ ਹੈ ਜੀ, punjab number ਆ। ਸਾਰਾ ਟਰੈਕਟਰ ਰੀਜਨਲ ਆ, ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਜਮਾਂ ਨਵੇਂ ਨੇ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਵਾਹ ਕੇ ਚਲਾ ਕੇ ਤਸੱਲੀ ਕਰ ਸਕਦੇ ਹੋ। ਸਾਰਾ ਟਰੈਕਟਰ ਰੀਜਨਲ ਹੈ ਜੀ, ਸਾਰਾ ਸਮਾਨ ਤੁਹਾਨੂੰ ਨਾਲ ਮਿਲੂਗਾ, ਡੰਡਾ, ਫੱਟੀ, ਛਤਰੀ ਤੇ ਨਾਲ ਮਿਲੂਗਾ। ਜੇ ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ ਤਾਂ ਬਾਈ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੀ ਕੀਮਤ ਮੰਗੀ ਬਾਈ ਨੇ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਪੂਰਾ ਨਗੀਨਾ ਪੀਸ ਟਰੈਕਟਰ ਆ ਵੀਰੇ, ਘਰੇ ਰੱਖਿਆ ਹੋਇਆ, ਵਾਹੀ ਤੇ ਚੱਲਦਾ ਘਰੇ ਬਾਈ ਦੇ, ਕੋਈ ਲਿਆ ਕੇ ਨਹੀਂ ਵੇਚਦੇ। ਤੇ ਰੇਟ ਦਾ ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਨੰਬਰ ਹੈਗਾ ਅਠਾਨਵੇਂ ਸੱਤ ਸੌ ਉਨਾਸੀ ਇਕਹੱਤਰ ਸੱਤ ਸੌ ਚੌਵੀ ਬਾਈ ਦਾ ਨੰਬਰ ਆ। ਇਹ ਨੰਬਰ ਤੇ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਅਗਲਾ ਟਰੈਕਟਰ ਆ ਗਿਆ ਆਪਣੇ ਕੋਲ। ਅਗਲਾ ਆ ਗਿਆ ਜੀ H M T ਪੰਜਾਹ ਬਾਈ, DOUBLE CLUTCH, ਤੇਲ ਬ੍ਰੇਕਾਂ, ਰਿਵਰਸ ਪੀਟੀਓ ਤੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਮੰਗਿਆ, ਮੌਕੇ ਤੇ ਮਾਣ ਤਾਣ ਹੋ ਜੂ। punjab number ਟਰੈਕਟਰ ਆ। ਜੇ ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ ਤਾਂ ਬਾਈ ਨਾਲ ਗੱਲਬਾਤ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਤੇ ਨੰਬਰ ਹੈਗਾ ਬਾਈ ਦਾ ਇਕਿਆਸੀ ਚਾਰ ਸੌ ਤਰੇਹਠ ਅਠਾਰਾਂ ਇੱਕ ਸੌ ਪੰਤਾਲੀ ਬਾਈ ਦਾ ਨੰਬਰ ਹੈ। ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਟਾਇਰ ਟੂ ਟਰੈਕਟਰ ਦੇ ਪੂਰੇ ਵਧੀਆ ਪਏ ਨੇ, ਸਾਰਾ ਰੀਜਨਲ ਆ, ਸਾਰਾ ਸਮਾਨ ਤੁਹਾਨੂੰ ਨਾਲ ਮਿਲੂਗਾ ਜੀ। ਤੇ ਇਹ ਵੀ ਘਰ ਦੀ ਬਾਈ ਤੇ ਜ਼ਿਮੀਂਦਾਰ ਕੋਲ ਚੱਲਿਆ, ਸਾਰਾ ਰੀਜਨਲ ਟਰੈਕਟਰ ਆ। ਜੇ ਕਿਸੇ ਵੀਰ ਨੇ ਖਰੀਦਣਾ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਧੰਨਵਾਦ।